ਮੇਰਾ ਨਾਮ ਰਿੰਦਰ ਕਪੂਰ ਪੋਲਾ ਸ਼ੰਕਰਨ ਕੰਪਨੀ ਤੋਂ ਅਸੀਂ ਚੰਡਾ ਗਰਾਊਂਡ ਵਿੱਚ ਫਿਰ ਇਹਦਾ ਫੇਰੀ ਮੂਵੀ ਵਾਲੀ ਰਾਇਲ ਸਰਕਸ ਲੈ ਕੇ ਆਏ ਆ ਤੇ ਲੋਕਾਂ ਵਾਸਤੇ ਇੱਥੇ ਕਈ ਨਵੀਆਂ ਆਈਟਮਾਂ ਜਿਵੇਂ ਕਿ ਲੰਡਨ ਦੇ ਜਿਤੋਬਈ ਸਿਟੀ ਮੰਦਿਰ ਕਈ ਨਵੀਆਂ-ਨਵੀਆਂ ਚੀਜ਼ਾਂ ਲੈ ਕੇ ਆਏ ਆ ਜੋ ਤੁਸੀਂ ਪਹਿਲੇ ਰਾਜਪੁਰਾ ਚੰਡਾ ਗਰਾਊਂਡ ਦੇ ਵਿੱਚ ਪਹਿਲੇ ਨਹੀਂ ਦੇਖਿਆ ਹੋਣਗੀਆਂ ਜਿਸ ਵਿੱਚ ਬੁਰਜ ਖਲੀਫਾ ਅਲਫਾ ਟਾਵਰ ਕਈ ਬਹੁਤ ਹੀ ਬਿਹਤਰੀਨ ਚੀਜ਼ਾਂ ਨੇ ਸੇਲਜ਼ ਦੇ ਸਟਾਲਸ ਵੀ ਨੇ ਖੜੋਣੀਆਂ ਦੀਆਂ ਦੁਕਾਨਾਂ ਵੀ ਆ ਜਿੱਥੇ ਤੁਹਾਨੂੰ ਇੱਕ ਛੱਤ ਦੇ ਅੰਦਰ ਪੂਰਾ ਮੋਰੰਜਨ ਮੇਲਾ ਦੇਖਣ ਨੂੰ ਮਿਲੂਗਾ ਤੇ ਫਿਰ 헤ਰਾ ਫੇਰੀ ਮੂਵੀ ਵਾਲੀ ਰਾਇਲ ਸਰਕਸ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗੀ ਜਿਸ ਦੇ 3 ਸ਼ੋਅ ਹੋਇਆ ਕਰਨਗੇ 1 ਵਜੇ 4 ਵਜੇ 7:30 ਵਜੇ ਕੱਲ ਸੰਡੇ ਵਾਲੇ ਦਿਨ 4 ਮਈ ਨੂੰ ਐਮਐਲਏ ਸਾਹਿਬ ਵੱਲੋਂ ਇਸ ਦੀ ਓਪਨਿੰਗ ਕੀਤੀ ਜਾਊਗੀ ਜੋ ਕਿ ਇੱਕ ਹੀ ਸ਼ੋਅ ਚਲਾਇਆ ਜਾਊਗਾ ਸ਼ਾਮੀ 7:30 ਵਜੇ ਉਸ ਤੋਂ ਬਾਅਦ ਰੋਜ਼ਾਨਾ 3 ਸ਼ੋਅ ਚਲਾਏ ਜਾਣਗੇ ਜਿਸ ਵਿੱਚ ਕੀ ਤੁਹਾਨੂੰ ਸਰਕਸ ਵਿਦਾਵਿੰਦ ਵੀ ਲੈ ਸਕਦੇ ਹੋ ਨਾਲ ਤੁਸੀਂ ਝੂਲੇ ਵੀ ਲਗਾ ਲੈ ਸਕਦੇ ਹੋ ਉਹਨੇ 2 ਘੰਟੇ ਦਾ ਸਰਕਸ ਦਾ ਸ਼ੋਅ ਹੋਊਗਾ ਜਿਸ ਵਿੱਚ ਤੁਹਾਨੂੰ ਕਈ ਜਾਨਵਰ ਵੀ ਦੇਖਣ ਨੂੰ ਮਿਲਣਗੇ ਕਈ ਹੋਰ ਵੀ ਆਈਟਮਾਂ ਦੇਖਣ ਨੂੰ ਮਿਲੂਗੀਆਂ ਕਈ ਆਰਟਿਸਟ ਦੇਖਣ ਨੂੰ ਮਿਲੂਗੇ ਮੰਗੋਲੀਅਨ ਆਰਟਿਸਟ ਦੇਖਣ ਨੂੰ ਮਿਲੂਗੇ ਤੇ ਕਈ ਹੋਰ ਜਨਵੈਸਟਿਕ ਆਈਟਮਸ ਵੀ ਦੇਖਣ ਨੂੰ ਮਿਲੂਗੀਆਂ ਤੇ ਲੋਕ ਇੱਥੇ ਆ ਕੇ ਸ਼ਾਪਿੰਗਸ ਵੀ ਕਰ ਸਕਦੇ ਨੇ ਝੂਲੇ ਵੀ ਲੈ ਸਕਦੇ ਨੇ ਸਭ ਖਾਣ ਪੀਣ ਦੇ ਸਟਾਲਸ ਵੀ ਦੇਖਣ ਨੂੰ ਮਿਲੂਗੇ ਲਾਈਟਿੰਗ ਦਾ ਇੱਕ ਨਵਾਂ ਪ੍ਰਦਰਸ਼ਨ ਦੇਖਣ ਨੂੰ ਮਿਲੂਗਾ ਜੋ ਕਿ ਰਾਜਪੁਰਾ ਝੰਡਾ ਗਰਾਊਂਡ ਦੇ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ ਹੈ ਕਿੰਨੇ ਸਾਲਾਂ ਤੋਂ ਤੁਸੀਂ ਸਰਕਸ ਤੇ ਝੂਲੇ ਨਾਲ ਸੰਭਾਲ ਇਹ ਰਾਉਂਡ 70 ਸਾਲ ਪੁਰਾਣੀ ਸਰਕਸ ਹੈ ਜਿਸ ਇਸ ਫਿਰੇਰਾ ਫਿਰੇ ਮੂਵੀ ਵਾਲੀ ਰਾਇਲ ਸਰਕਸ ਹੈ ਲੋਕਾਂ ਦੇ ਲਈ ਇੱਥੇ ਅਸੀਂ ਚੰਡਾ ਗਰਾਊਂਡ ਦੇ ਵਿੱਚ ਲੈ ਕੇ ਆਏ ਆ ਤੇ ਲੋਕਾਂ ਨੂੰ ਇਹੀ ਕਹਿਣਾ ਚਾਹਾਂ ਕਿ ਵਾਤਵਾਤ ਆ ਕੇ ਇਸ ਦਾ ਆਨੰਦ ਮਾਣੋ। ਇਹ ਰਾਇਲ ਸਰਕਸ ਵਿੱਚ ਕਿੰਨੀ ਜਗ੍ਹਾ ਹੋਈ ਕਿ ਤੇ ਸਾਡੇ ਸਾਰੇ ਬੰਬੇ ਦੇ ਵਿੱਚ ਕੀਤੀ ਗਈ ਸੀ ਜਿਹੜੀ ਰਾਇਲ ਸਰਕਸ ਦੇ ਵਿੱਚ ਸ਼ੂਟਿੰਗ ਕੀਤੀ ਗਈ ਸੀ ਤੇ ਉਸ ਦੀ ਜਿਹੜੀ 2002 ਸਾਲ ਦੇ ਵਿੱਚ ਕੀਤੀ ਗਈ ਸੀ ਜਿਹੜੀ ਤੁਸੀਂ ਆਪਾਂ ਦੇਖਦੇ ਆ ਫਿਰੇਰਾ ਫਿਰੇ ਮੂਵੀ ਉਹਦੇ ਵਿੱਚ ਤੇ 2010 ਵਿੱਚ ਕੀਤੀ ਗਈ ਸੀਗੀ ਕਈ ਸ਼ੂਟਿੰਗ ਐ ਇਸ ਸਰਕਸ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਹੈ ਤੇ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਟਾਈਮ ਤੇ ਸ਼ੋਅ ਵੀ ਚੇਂਜ ਹੁੰਦੇ ਨੇ ਡੇਲੀ ਦੇ ਵਿੱਚ ਕੁਛ ਨਾ ਕੁਛ ਨਵੀਆਂ ਆਈਟਮਾਂ ਵੀ ਪਾਈਆਂ ਜਾਂਦੀਆਂ ਤੇ ਅਸੀਂ ਇਹੀ ਕਹਿਣਾ ਚਾਹਾਂਗੇ ਚਾ ਪੂਰੇ ਰਾਜਪੁਰਾ ਦੇ ਵਸਨੀਕਾਂ ਨੂੰ ਕਿ ਵੱਧ ਤੋਂ ਵੱਧ ਆਕੇ ਇਹਦਾ ਆਨੰਦ ਮਾਣੋ ਇੰਨੇ ਦਿਨ ਚ ਲਈ ਇਹ ਤੇ 1 ਮਹੀਨਾ ਰੱਖ ਕੇ ਚਲਾਈ ਜਾਏਗੀ ਸਰ ਇਹ ਕੱਲ ਜੀ ਦਾ 4 ਤਰੀਕ ਨੂੰ ਸ਼ੁਰੂ ਕੀਤੀ ਜਾ ਰਹੀ ਹੈ 2 ਜੂਨ ਤੱਕ ਚਲਾਈ ਜਾਏਗੀ ਬਾਕੀ ਲੋਕਾਂ ਦੇ ਰਿਸਪੌਂਸ ਦੇ ਉੱਤੇ ਉਸ ਨੂੰ ਅੱਗੇ ਵੀ ਹੋਰ ਵੀ ਵਧਾਇਆ ਜਾ ਸਕਦਾ ਸਰ ਕਦੇ ਲਾਵਾ ਇੱਥੇ ਹੋਰ ਕੁਝ ਕੀ ਦੇਖਣ ਨੂੰ ਆਏਗਾ ਇੱਥੇ ਦੁਬਈ ਸਿਟੀ ਦੇਖਣ ਨੂੰ ਮਿਲੂਗੀ ਤੁਹਾਨੂੰ ਲੰਡਨ ਬ੍ਰਿਜ ਪੁਜ ਕਲੀਫਾ ਅਲਫਾ ਟਾਵਰ ਮੰਦਿਰ ਵੀ ਦੇਖਣ ਨੂੰ ਮਿਲੂਗਾ ਤੁਹਾਨੂੰ ਇੱਥੇ ਕਈ ਚੀਜ਼ਾਂ ਦੇਖਣ ਨੂੰ ਮਿਲੂਗੀਆਂ ਜੋ ਲੋਕਾਂ ਦੇ ਲਈ ਆਕਰਸ਼ਣ ਦਾ ਕੇਂਦਰ ਬਣਨਗੇ ਖਾਣ ਪੀਣ ਦੇ ਸਟਾਲਸ ਹੋਣਗੇ ਇਹਦਾ ਬੰਬੇ ਤੋਂ ਭੇਲਪੁਰੀ ਦਾ ਸਟਾਲਸ ਆਇਆ ਹੈ ਦਿੱਲੀ ਤੋਂ ਚਾਟ ਭੰਡਾਰ ਦਾ ਸਟਾਲ ਆਇਆ ਹੈ ਕਿ ਅਲੱਗ-ਅਲੱਗ ਚੀਜ਼ਾਂ ਨੂੰ ਇਕੱਠੀਆਂ ਕਰਕੇ ਰਾਜਪੁਰਾ ਵਾਸੀਆਂ ਆਸਤੇ ਇੱਥੇ ਚੰਡਾ ਗਰਾਊਂਡ ਦੇ ਵਿੱਚ ਲਿਆਏ ਆ ਬੱਚਿਆਂ ਵਾਸਤੇ ਕੀ ਕੁਝ ਖਾ ਸਕਦੀ ਬਿਟੀ ਹੋਏਗੇ ਬੱਚਿਆਂ ਵਾਸਤੇ ਬੱਚਿਆਂ ਦੇ ਝੂਲੇ ਨੇ ਸਰ ਸਰਕਸ ਦੇ ਵਿੱਚ ਉਹਨਾਂ ਨੂੰ ਕਈ ਚੀਜ਼ਾਂ ਇਲੈਕਟ੍ਰੋਨਿਕ ਦਾ ਡਾਇਨਾਸੌਰ ਨੇ ਜੋ ਪ੍ਰਜਾਤੀ ਖਤਮ ਹੋ ਚੁੱਕੇ ਹੋ ਇਲੈਕਟ੍ਰੋਨਿਕ ਉਹਨਾਂ ਨੂੰ ਡਾਇਨਾਸੌਰ ਇੱਥੇ ਦੇਖਣ ਨੂੰ ਮਿਲਣਗੇ ਗੂਰੀਲਾ ਦੇਖਣ ਨੂੰ ਮਿਲੂਗਾ ਇਲੈਕਟ੍ਰੋਨਿਕ ਤੇ ਇਦਾਂ ਹੀ ਲੋਕਾਂ ਲਈ ਜਦੋਂ ਸਰਕਸਾਂ ਦੇ ਵਿੱਚ ਜਾਨਵਰ ਖਤਮ ਹੋ ਗਏ ਨੇ ਪਰ ਅ कि ਬੱਚਿਆਂ ਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਲੱਗੇ ਜੋ ਚੀਜ਼ਾਂ ਖਤਮ ਹੋ ਚੁੱਕੀਆਂ ਨੇ ਜਿਹਦਾ ਪੰਜਾਬ ਆਪਣੀ ਪੰਜ ਦਰਿਆਵਾਂ ਦੀ ਧਰਤੀ ਹੈ ਮੇਲਿਆਂ ਦੀ ਧਰਤੀ ਹੈ ਤੇ ਅਸੀਂ ਉਸ ਚੀਜ਼ ਨੂੰ ਜੀਵਿਤ ਰੱਖਣਾ ਚਾਹੁੰਦੇ ਆ ਤੇ ਲੋਕਾਂ ਨੂੰ ਵੀ ਇਹੀ ਆਸ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਲਿਆ ਕੇ ਇਸ ਚੀਜ਼ ਬਾਰੇ ਬੱਚਿਆਂ ਨੂੰ ਜਾਗਰੂਤੀ ਕਰਵਾਓ ਕਿੰਨੀ ਘਟੇ ਜਿਵੇਂ ਸਰ ਸਰਟ ਪੈਸੇ ਘਟਦਾ ਜਾ ਰਿਹਾ ਉਹਨਾਂ ਨੂੰ ਦੇਖਿਆ ਜਾਏ ਤਾਂ ਹਾਂਜੀ ਸਰਕਸਾਂ ਟੈਂਟ ਕੱਟਦਾ ਜਾ ਰਿਹਾ ਤਾਂ ਹੀ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਵੱਤੋ ਵੱਤਾ ਆ ਕੇ ਇਸ ਦਾ ਆਨੰਦ ਮਾਣੋ ਬਹੁਤ ਹੀ ਸਰਕਸਾ ਖਤਮ ਹੋ ਗਈ ਹੈ ਕੋਈ ਆਰਾਊਂਡਡ ਅੱਗੇ ਜਿਹਦਾ ਹਜ਼ਾਰਾਂ ਦੀ ਗਿਣਤੀਆਂ ਸਰਕਸਾਂ ਹੁੰਦੀਆਂ ਸੀ ਉਸੋਂਾਂ ਦੀ ਗਿਣਤੀਆਂ ਛਿੜ ਗਈਆਂ ਬਹੁਤ ਘਟ ਗਿਆ ਹੈ ਟ੍ਰੈਂਡ ਤੇ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਵੱਤੋ ਵੱਤ ਇਸ ਦਾ ਆਨੰਦ ਮਾਣੋ